ਪੰਚਾਇਤੀ ਚੋਣਾਂ ਜਦੋਂ ਵੀ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਜਿਹੜੇ ਉਮੀਦਵਾਰ ਪੰਚਾਇਤੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾਂਦਾ, ਪਰ ਇਸ ਵਾਰ ਕੁਝ ਵੱਖਰਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਸੀ ਕਿ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇਗੀ, ਉਸ ਪਿੰਡ ਨੂੰ ਜਿਹੜਾ ਕਿ ਇਨਾਮ ਵੀ ਦਿੱਤਾ ਜਾਵੇਗਾ, ਕਿਉਂਕਿ ਸਰਬਸੰਮਤੀ ਨਾਲ ਪੰਚਾਇਤ ਚੁਣਨ ਦੇ ਨਾਲ ਜਿਹੜਾ ਕਿ ਪਿੰਡ ਦੀ ਭਾਈਚਾਰਕ ਸਾਂਝ ਵੀ ਲਗਾਤਾਰ ਬਰਕਰਾਰ ਰਹਿੰਦੀ ਹੈ। ਉੱਥੇ ਹੀ ਲਗਾਤਾਰ ਕਈ ਪਿੰਡਾਂ ਦੇ ਵਿੱਚੋਂ ਸਾਹਮਣੇ ਆਇਆ ਕਿ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ। ਉੱਥੇ ਹੀ ਜੇਕਰ ਅਸੀਂ ਪਿੰਡ ਬਿਗੜਵਾਲ ਦੀ ਗੱਲ ਕਰੀਏ ਤਾਂ ਉੱਥੇ ਵੀ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਅਤੇ ਜਨਰਲ ਕੈਟਾਗਰੀ ਦੇ ਜਿਹੜੇ ਕਿ ਉਮੀਦਵਾਰ ਨੂੰ ਸਰਪੰਚ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਪਿੰਡ ਵਾਸੀ ਨੇ ਜਿਹੜੇ ਕਿ ਅਮਨ ਅਰੋੜਾ, ਕੈਬਨਿਟ ਮੰਤਰੀ ਅਮਨ ਅਰੋੜਾ ਦੀ ਕੋਠੀ ਦੇ ਬਾਹਰ ਜਿਹੜਾ ਕਿ ਧਰਨਾ ਪ੍ਰਦਰਸ਼ਨ ਕਰਦੇ ਨੇ, ਕਿਉਂਕਿ ਪਿਛਲੇ 10 ਸਾਲਾਂ ਤੋਂ ਇੱਥੇ ਜਿਹੜੇ ਕਿ ਦਲਿਤ ਚਿਹਰਾ ਹੀ ਜਿਹੜਾ ਹੁਣ ਤੱਕ ਸਰਪੰਚ ਬਣਿਆ ਹੋਇਆ ਸੀ, ਪਰ ਉਸ ਤੋਂ ਬਾਅਦ ਜਿਹੜਾ ਕਿ ਹੁਣ ਸਰਬਸੰਮਤੀ ਨਾਲ ਜਦੋਂ ਜਨਰਲ ਕੈਟਾਗਰੀ ਦਾ ਸਰਪੰਚ ਚੁਣਿਆ ਗਿਆ ਤਾਂ ਫਿਰ ਰਿਜ਼ਰਵ ਦੇ ਵਿੱਚ ਆ ਗਿਆ ਤੇ ਲਿਸਟ ਬਣ ਕੇ ਜਿਹੜੀ ਕਿ ਸਾਹਮਣੇ ਆ ਗਈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਫਿਰ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਕੋਠੀ ਬਾਹਰ ਪ੍ਰਦਰਸ਼ਨ।
ਗੁਰਪ੍ਰੀਤ ਸਿੰਘ ਜੀ, ਸਾਡਾ ਭਤੀਜੀ ਹੈ ਜੀ ਸਰਪੰਚ ਦੀ, ਅਸੀਂ ਸਹਿਮਤੀ ਨਾਲ ਸਰਪੰਚ ਬਣਾਤੇ ਸਾਰੇ ਨਗਰ ਨੇ ਜੀ। ਅੱਜ ਵੀ ਦੇਖੋ ਸਾਰਾ ਨਗਰ ਖੜਾ ਜੀ, ਸਹਿਮਤੀ ਨਾਲ ਅਸਾਂ ਉਹ ਬਣਾਤਾ ਸੀ ਸਰਪੰਚ ਜੀ। ਪਰ ਇਹ ਹੁਣ ਮੰਗਲਵਾਰ ਤੱਕ ਪਹਿਲਾਂ ਸਾਡਾ ਪਿੰਡ ਜਨਰਲ ਸੀ।
ਹੁਣ ਕਿਸ ਨੂੰ ਬਣਾਇਆ ਸੀ ਇਸ ਸਰਬਸੰਮਤੀ ਨਾਲ, ਕਿਸ ਨੂੰ ਬਣਾਇਆ?
ਰਮਨਪ੍ਰੀਤ ਸਿੰਘ ਜੀ, ਸਾਡਾ ਭਤੀਜੀ ਸੀ ਜੀ।
ਅੱਛਾ ਜੀ।
ਹਾਂਜੀ ਹਾਂ, ਸਾਰੇ ਨਗਰ ਨੇ ਬਣਾਇਆ ਸੀ ਜੀ ਸਹਿਮਤੀ ਨਾਲ। ਹਾਂਜੀ ਹਾਂ, ਪਰ ਹੁਣ ਸਾਡਾ ਪਿੰਡ ਰਿਜ਼ਰਵ ਚ ਕਰਤਾ ਜੀ।
ਰਿਜ਼ਰਵ ਚ ਕਰਤਾ?
ਹਾਂਜੀ ਹਾਂ।
ਮੁੱਖ ਮੰਤਰੀ ਮਾਨ ਨੇ ਤਾਂ ਕਿਹਾ ਵੀ ਤੁਸੀਂ ਸਹਿਮਤੀ ਨਾਲ।
ਹਾਂਜੀ ਹਾਂ, ਹਾਂਜੀ ਹਾਂ, ਉਹੀ ਗੱਲ ਆ। ਅਸੀਂ ਸਾਡੇ ਪਿੰਡ ਦੇ ਸਹਿਮਤੀ ਹੋ ਰਹੀ ਹੈ ਜੀ।
ਅੱਛਾ।
ਹਾਂਜੀ ਹਾਂ, ਸਾਡਾ ਪਿੰਡ ਪਿਛਲੀ ਵਾਰ ਵੀ ਰਿਜ਼ਰਵ ਸੀ ਜੀ। ਸਾਡਾ ਪਿੰਡ ਪਿਛਲੀ ਵਾਰ ਵੀ ਰਿਜ਼ਰਵ ਸੀ ਜੀ, 10 ਸਾਲ ਹੋ ਗਏ ਜੀ ਰਿਜ਼ਰਵ ਸੀ ਜੀ।
ਅੱਛਾ, ਫਿਰ ਹੁਣ?
ਸਾਡੇ ਹੁਣ ਅਸੀਂ ਦੋ ਬੰਦੇ ਖੜੇ ਤੇ ਆ ਬੰਦਾ ਨਾਲ ਉਹਦੇ।
ਇੱਕ ਮਿੰਟ ਵੀਰ ਜੀ, ਇੱਕ ਮਿੰਟ। ਹਾਂਜੀ।
ਹੁਣ ਅਸੀਂ ਇਹ ਕਹਿੰਦੇ ਸਾਡਾ ਪਿੰਡ ਜਨਰਲ ਚ ਤੇ ਜੇ ਤਾਂ ਜਨਰਲ ਚ ਕਰੋ ਜੀ, ਤੇ ਅਸੀਂ ਸਹਿਮਤੀ ਬਣਾ ਰਹੇ ਹਾਂ ਜੀ, ਤੇ ਸਾਰਾ ਪਿੰਡ ਬਣਾਏ ਬਣਾਤੀ। ਬਾਕੀ ਸਾਡੇ ਵੀ ਚਾਚੇ ਨੇ ਨਾਲ, ਇਹਨਾਂ ਨੇ ਵੀ ਕਿਹਾ ਵੀ ਚਲੋ ਜੇ ਉਹ ਮੁੰਡਾ ਹੋ ਰਿਹਾ ਜੀ, ਅਸੀਂ ਪਿੱਛੇ ਹਟਦੇ ਹਾਂ। ਇਹਨਾਂ ਨੇ ਵੀ ਸਹਿਮਤੀ ਦਿੱਤੀ।
ਚੋਣ ਲੜਨ ਪਹਿਲਾਂ ਸੀ ਜੀ।
ਪਹਿਲਾਂ ਇਹ ਵੀ ਚੋਣ ਲੜ ਰਹੇ ਸੀ ਨਾਲ।
ਹਾਂਜੀ, ਤੇ ਤੁਸੀਂ ਵੀ ਚੋਣ ਲੜ ਰਹੇ ਸੀ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ?
ਹੁਣ ਰਮਨਪ੍ਰੀਤ ਨੂੰ ਬਣਾਉਣਾ ਚਾਹੁੰਦੇ ਜੀ।
ਹਾਂਜੀ।
ਹਾਂ, ਇਸੇ ਮੁੰਡੇ ਨੂੰ ਬਣਾਉਣਾ ਚਾਹੁੰਦੇ ਜੀ ਅਸੀਂ ਰਮਨਪ੍ਰੀਤ ਨੂੰ ਜੀ। ਸਰਬਸੰਮਤੀ ਉਹ ਤੇ ਹੋ ਗਈ ਜੀ ਪੱਕੀ।
ਅੱਛਾ, ਹਾਂਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸੀ?
ਅਸੀਂ ਤਾਂ ਇਹੀ ਕਹਿਣਾ ਸੀ ਵੀ ਅਸੀਂ ਇਹਨਾਂ ਨੂੰ ਵੀ ਬਿਠਾਇਆ ਜੀ ਜਨਰਲ ਚੋਂ, ਉਹਨਾਂ ਨੂੰ ਜੀ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਸਾਰੇ ਪਿੰਡ ਵੱਲੋਂ ਚੁਣਿਆ ਗਿਆ ਸਰਬਸੰਮਤੀ ਦਾ। ਜਦੋਂ ਸਾਡੇ ਜਨਰਲ ਆ ਰਹੀ ਹੈ ਤਾਂ ਐਸਸੀ ਕਿਉਂ ਆ ਰਹੀ ਹੈ? ਪਹਿਲਾਂ ਐਸਸੀ ਕਰਕੇ ਗਏ ਨੇ ਜੀ ਸਰਪੰਚ। ਹਾਂਜੀ, 4 ਦਿਨਾਂ ਚ ਸਕੀਮ ਬਦਲਦੀ, ਚਾਰ ਜਣਿਆਂ ਨੇ ਬਦਲਾ।
ਪਹਿਲਾਂ ਹੀ ਮੰਗਲਵਾਰ ਤੱਕ ਸਾਡੇ ਜਨਰਲ ਸੀ, ਮੰਗਲਵਾਰ ਤੋਂ ਬਾਅਦ ਕੁਝ ਬਦਲਿਆ।
ਮੰਗਲਵਾਰ ਤੋਂ ਬਾਅਦ ਹੋਇਆ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ, ਅੱਛਾ। ਇਹ ਜੀ ਹੁਣ
ਨਾਮ ਰਮਨਪ੍ਰੀਤ ਸਿੰਘ ਹੈ ਜੀ।
ਸਿੰਘ ਜੀ, ਤੁਹਾਨੂੰ ਕੀ
ਚਾਹੁੰਦੇ ਕੀ ਸਰਬਸੰਮਤੀ ਨਾਲ?
ਦੇਖੋ ਜੀ, ਮੇਰੇ ਨਾਲ ਸਾਰਾ ਮੇਰਾ ਪਿੰਡ ਖੜਾ ਜੀ। ਮੇਰੇ ਪਿੰਡ ਨੇ ਮੇਰੇ ਤੇ ਸਰਬਸੰਮਤੀ ਕਰਤੀ ਸੀ ਜੀ। ਉਸ ਤੋਂ ਬਾਅਦ ਜੀ ਇੱਕ ਪਾਸੇ ਤਾਂ ਸੀਐਮ ਸਾਹਿਬ ਕਹਿ ਰਹੇ ਨੇ ਵੀ ਪਿੰਡਾਂ 'ਚ ਸਰਬਸੰਮਤੀਆਂ ਹੋ ਰਹੀਆਂ ਨੇ, ਦੂਜੇ ਪਾਸੇ ਜੀ ਆ ਸਾਡਾ ਪਿੰਡ ਰਿਜ਼ਰਵ ਕਰਤਾ ਜੀ, ਐਸਸੀ ਕਰਤਾ। ਸਾਡਾ ਪਿੰਡ ਪਿੱਛੇ 10 ਸਾਲਾਂ ਤੋਂ ਵੀ ਐਸਸੀ ਆ ਰਿਹਾ ਜੀ। ਚਲੋ ਆਪਾਂ ਨਹੀਂ ਕਹਿੰਦੇ ਜੀ, ਉਹਨਾਂ ਦਾ ਹੱਕ ਆ, ਉਹਨਾਂ ਨੂੰ ਵੀ ਮਿਲਿਆ ਜੀ, ਪਰ ਹੁਣ ਸਾਡਾ ਹੱਕ ਤੀਗਾ, ਜਰਨਲ ਆਉਣਾ ਚਾਹੀਦਾ ਤੀਗਾ ਜੀ। ਫਿਰ ਇਸ ਵਾਰ ਹਿਸਾਬ ਨਾਲ ਤਾਂ ਸਾਨੂੰ ਵਾਰੀ ਨਹੀਂ ਮਿਲਣੀ ਹੈਗੀ ਜੀ। ਬਾਕੀ ਪਹਿਲਾਂ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ ਜੀ ਪਿੱਛੇ। ਪਹਿਲਾਂ ਮੇਰੇ ਬਾਪੂ ਜੀ ਬਹੁਤ ਲੰਮਾ ਸਮਾਂ ਪਿੰਡ ਦੇ ਸਰਪੰਚ ਰਹੇ ਨੇ ਜੀ, ਆਹ ਸਾਰਿਆਂ ਨੂੰ ਪਤਾ ਹੀ ਹੈ ਜੀ, ਉਹਨਾਂ ਨੇ ਬਹੁਤ ਕੰਮ ਕਰਾਏ ਨੇ। ਇਸ ਕਰਕੇ ਲੋਕਾਂ ਨੇ ਜੀ ਮੇਰੇ ਤੇ ਵਿਸ਼ਵਾਸ ਜਤਾਇਆ ਸੀ, ਇਸ ਵਾਰ ਮੈਨੂੰ ਅੱਗੇ ਕਰਿਆ ਸੀਗਾ।
ਤੁਹਾਨੂੰ ਸਰਬਸੰਮਤੀ ਨਾਲ
ਸਰਪੰਚ ਬਣਾਤਾ ਸੀਗਾ ਜੀ ਮੈਨੂੰ। ਹਾਂਜੀ, ਮੈਂ ਬਹੁਤ ਕੱਲ੍ਹ ਤੱਕ ਦਾ ਫੋਨ ਕਰੀ ਜਾਂਦਾ ਜੀ, ਸਾਡਾ ਪਿੰਡ ਜਰਨਲ ਰੱਖੋ, ਜਰਨਲ ਰੱਖੋ ਜੀ। ਹੁਣ ਰਿਜ਼ਰਵ ਆ ਗਿਆ ਜੀ, ਇਹ ਕਹਿੰਦੇ ਲਿਸਟ ਦੇਖੋ ਜੀ। ਜਦੋਂ ਸਾਰਾ ਪਿੰਡ ਖੜਾ ਜੀ ਤਾਂ ਹੋ ਤਾਂ ਸਭ ਕੁਝ ਸਕਦਾ ਜੀ, ਹੋਏ ਬਿਨਾਂ ਤਾਂ ਨਹੀਂ ਕੁਝ ਰਹਿੰਦਾ ਹੁੰਦਾ ਜੀ। ਬਾਕੀ ਜੀ ਅੱਗੇ ਮਰਜ਼ੀ ਹੈ ਜੀ, ਠੀਕ ਹੈ ਜੀ। ਹੁਣ ਮੈਂ ਤਾਂ ਮੇਰੇ ਪਿੰਡ ਨਾਲ ਆ ਜੀ, ਜਿਵੇਂ ਮੇਰਾ ਪਿੰਡ ਮੈਨੂੰ ਕਹੂਗਾ ਜੀ ਮੈਂ ਤਾਂ ਉਵੇਂ ਕਰੂੰ। ਮੇਰਾ ਪਿੰਡ ਮੈਨੂੰ ਕਹੂਗਾ ਵੀ ਉਰੇ ਉੱਠ ਕੇ ਵਗ ਚੱਲ, ਮੈਂ ਉੱਠ ਕੇ ਵਗ ਚੱਲੂੰ। ਜੇ ਮੇਰਾ ਪਿੰਡ ਕਹੂਗਾ ਉਰੇ ਬੈਠਾ ਰਹੇ ਤਾਂ ਮੈਂ ਬੈਠਾ ਰਹੂੰਗਾ। ਬਾਕੀ ਕੋਈ ਗੱਲ ਨਹੀਂ, ਮੈਂ ਆਪ ਵੀ ਆਮ ਆਦਮੀ ਪਾਰਟੀ ਨਾਲ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਆਪਣਾ ਮਸਲਾ ਇਹ ਹੈ ਜੀ, ਪਹਿਲਾਂ ਆਪਾਂ ਨੇ ਇਹ ਮੇਰਾ ਭਤੀਜਾ ਜੀ, ਇਹਨੂੰ ਸੰਮਤੀ ਨਾਲ ਪਿੰਡ ਨੇ ਸਰਪੰਚ ਦੀ ਚੋਣ ਚ ਕਰਤਾ ਸੀਗਾ ਵੀ ਸੰਮਤੀ ਆ ਸਾਰੇ ਪਿੰਡ ਦੀ, ਸਾਰੇ ਨਗਰ ਦੀ। ਤੇ ਉਹ ਤੋਂ ਬਾਅਦ ਜੀ ਹੁਣ ਪਹਿਲਾਂ ਲਿਸਟ ਸੀਗੀ ਸਾਡੀ
ਮੰਗਲਵਾਰ
ਤੱਕ ਜਰਨਲ ਸੀ, ਉਸ ਤੋਂ ਬਾਅਦ ਕੱਟ ਕੇ ਦੋ ਚਾਰ ਬੰਦਿਆਂ ਨੇ ਲਿਸਟ ਚੋਂ ਉਹ ਕਰਾ ਕੇ ਹੁਣ ਐਸਸੀ ਕਰਵਾਤੀ।
ਦੋ ਚਾਰ ਬੰਦਿਆਂ
ਉਹਦਾ ਸਾਡਾ ਰੋਸ ਆ ਵੀ ਸਾਡਾ ਪਿੰਡ ਪਹਿਲਾਂ ਵੀ ਪਿਛਲੇ ਵਾਰੀ ਵੀ ਐਸਸੀ 'ਚ ਸੀਗਾ, ਉਹ ਤੋਂ ਪਿਛਲੀ ਵਾਰ ਵੀ, ਵੀ ਹੁਣ ਸਾਨੂੰ ਜਰਨਲ ਦੀ ਹੀ ਚਾਹੀਦੀ ਆ। ਸਾਡੇ ਪਿੰਡ ਦਾ ਬਾਈਕਾਟ ਮੰਨ ਲਓ ਚੈੱਕ ਕਰਾਇਆ ਜਾਵੇ, ਸਾਡੇ ਪਿੰਡ ਕੋਈ ਵਿਕਾਸ ਨਹੀਂ ਹੋਇਆ 10 ਸਾਲਾਂ ਦੇ ਵਿੱਚ। ਸਾਡੇ ਪਿੰਡ ਦਾ ਸੜਕਾਂ ਦਾ ਬੁਰਾ ਹਾਲ ਆ, ਨਾਲੀਆਂ ਦਾ, ਗਲੀਆਂ ਦਾ।
ਮੰਤਰੀ ਸਾਹਿਬ ਕਹਿੰਦੇ ਨੇ ਜੀ ਸਾਡੇ ਪਿੰਡ 'ਚ ਕਲੇਸ਼ ਪੈਂਦਾ, ਮਾੜੀ ਗੱਲ ਆ, ਅਸੀਂ ਉਹਨੂੰ ਸਹਿਮਤੀ ਵਾਲੇ ਨੂੰ ਹਾਰ ਪਾ ਕੇ
ਕੋਈ ਪਵਾ ਕੇ ਰਾਜੀ ਗੱਲ ਕੋਈ ਗੱਲ, ਅਸੀਂ ਸਹਿਮਤੀ ਨਾਲ ਜਾ ਰਹੇ ਹਾਂ।
ਖੈਰ ਦੇਖਿਆ ਜਾਵੇ ਤਾਂ ਇਸ ਵਾਰ ਕਾਫੀ ਪਿੰਡਾਂ ਦੇ ਵਿੱਚ ਇਹ ਜਿਹੜੀ ਕਿ ਲਹਿਰ ਉੱਠਦੀ ਨਜ਼ਰ ਆ ਰਹੀ ਹੈ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਜਿਹੜੀ ਕਿ ਚੁਣੀ ਗਈ ਹੈ। ਇਹ ਬਹੁਤ ਵਧੀਆ ਤੇ ਖਾਸ ਉਪਰਾਲਾ ਕਿਉਂਕਿ ਇਸ ਦੇ ਨਾਲ ਪਿੰਡ ਦੀ ਭਾਈਚਾਰਕ ਸਾਂਝ ਬਰਕਰਾਰ ਰਹੇਗੀ। Bureau report, Harf.